ਬਾਬਾ ਦੀਪ ਸਿੰਘ ਖੁਸ਼ ਹੁੰਦੇ ਤੁਹਾਡੇ ਸੁਖਮਨੀ ਸਾਹਿਬ ਪੜ੍ਹਨ ਤੇ, ਜਪਜੀ ਸਾਹਿਬ ਪੜ੍ਹਨ, ਚੌਪਈ ਸਾਹਿਬ ਪੜ੍ਹਨ। ਅੱਜ ਵਾਰ ਸ਼ੁੱਕਰ, ਇਹ ਬੁੱਧਵਾਰ ਚੁਪਹਿਰਾ ਸੀ ਜੰਡਿਆਲੇ ਗੁਰੂ। ਇਹ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੋਲ ਰਿਹਾ ਤੁਹਾਡੇ ਕਿਰਪਾ ਦੇ ਨਾਲ। ਜਦੋਂ ਚੁਪਹਿਰੇ ਦੀ ਸਮਾਪਤੀ ਹੋਈ, ਜੰਡਿਆਲੇ ਗੁਰੂ ਵੀ ਭਲਾਈ ਕੇਂਦਰ ਹੈ, ਤੇ 11 ਤੋਂ 3 ਸੀ ਚੁਪਹਿਰਾ, ਲਾਈਵ ਆ ਰਿਹਾ ਸੀ, ਕੋਈ ਵੀ YouTube ਤੇ ਜਾ ਕੇ ਵੇਖ ਸਕਦਾ। ਤੇ ਚੁਪਹਿਰੇ ਤੋਂ ਬਾਅਦ ਜਰਮਨ ਤੋਂ ਭੈਣ ਜੀ ਆਏ ਸੀ, ਕਹਿੰਦੇ ਮੈਂ ਅੰਮ੍ਰਿਤਸਰ ਆਈ ਹੋਈ ਹਾਂ ਬਾਬਾ ਦੀਪ ਸਿੰਘ ਦੇ ਦਰ ਤੇ ਚੁਪਹਿਰੇ ਕੱਟਣ। ਮੈਂ ਕਿਹਾ ਜੀ ਇਹ ਤੁਹਾਡੀ ਸ਼ਰਧਾ ਕਿਵੇਂ ਆ ਗਈ ਚੁਪਹਿਰਿਆਂ ਤੇ? ਉਹ ਜਰਮਨ ਤੋਂ ਆਏ ਭੈਣ ਜੀ ਨੇ ਆਪ ਸੁਣਾਇਆ, ਕਹਿੰਦੇ ਮੇਰੇ ਬੱਚੇ ਦੀ 4 ਸਾਲ 5 ਸਾਲ ਦੀ ਉਮਰ ਹੋ ਗਈ ਹੈ, ਪਰ ਬੋਲਦਾ ਨਹੀਂ ਸੀ, ਆਵਾਜ਼ ਨਹੀਂ ਸੀ। ਕਹਿੰਦੀ ਮੈਂ 5-6 ਚੁਪਹਿਰੇ ਜਰਮਨ ਬੈਠਿਆਂ ਕੱਟੇ ਐ ਤੇ ਬਾਬਾ ਦੀਪ ਸਿੰਘ ਨੇ ਮੇਰੇ ਬੱਚੇ ਨੂੰ ਆਵਾਜ਼ ਦੇ ਦਿੱਤੀ। ਜੈਕਾਰਾ ਦੇ ਪਿਆ। ਇੰਜ ਬਾਬਾ ਜੀ ਵਰਤ ਰਹੇ। ਮੇਰੇ ਕੋਲ ਫੋਨ ਨੰਬਰ ਲੈ ਸਕਦੇ ਹੋ। ਸੱਚਾਈ ਸੱਚਾਈ ਹੁੰਦੀ ਹੈ। ਮੈਂ ਮਾੜੀ ਗੱਲ ਸੁਣਾਵਾਂ ਤੁਹਾਨੂੰ। ਉਹ ਬੀਬੀ ਜਦੋਂ ਜਰਮਨ ਵਾਲੀ ਲੰਮੇ ਕੱਦ ਦੀ ਸੀ, ਦੱਸਿਆ ਨਾ ਮੈਨੂੰ, ਉਹਦੀ ਕੋਈ 11 ਸਾਲ ਦੀ ਬੱਚੀ ਖੜੀ ਸੀ ਕੋਲ, ਉਹਦੀ ਆਪਣੀ ਬੇਟੀ। ਆਵਾਜ਼ ਬੇਟੇ ਦੀ ਵਾਪਸ ਆਈ ਸੀ। ਉਹ ਬੇਟੀ ਅੱਗੋਂ ਨੂੰ ਸੂਟ ਖਿੱਚ ਕੇ ਨਾ ਮੰਮੀ ਆਪਣੀ ਦਾ ਕਹਿੰਦੀ ਏ ਮੰਮੀ ਪੂਰੀ ਗੱਲ ਕਿਉਂ ਨਹੀਂ ਦੱਸਦੇ ਭਾਈ ਨੂੰ? ਕਹਿੰਦੇ ਪੂਰੀ ਕੀ? ਕਹਿੰਦੇ ਜਿਵੇਂ ਵੀਰੇ ਦੀ ਆਵਾਜ਼ ਵਾਪਸ ਆਈ ਹੈ, ਪੂਰੀ ਗੱਲ ਦੱਸੋ ਨਾ। ਜਦੋਂ ਵਾਪਸ ਆਈ ਹੈ ਉਹਨੇ ਪਹਿਲੇ ਮੇਰਾ ਨਾਂ ਲਿਆ, ਦੀਦੀ ਬੋਲਿਆ। ਆਖੋ ਸਤਨਾਮ।